ਅੱਜ ਆਪਾਂ ਸੂਜੀ ਵਾਲਾ ਕੇਕ ਬਣਾਵਾਂਗੇ, ਹੈ ਨਾ? ਉਹਦੇ ਵਾਸਤੇ ਮੈਂ ਤੁਹਾਨੂੰ ਦੱਸਦੀ ਹੈਗੀ ਆ ਕਿ ਇਹ ਹੈਗੀ ਆਪਣੇ ਕੋਲੇ ਸੂਜੀ ਲੈ ਲਈ ਹੈ ਮੈਂ, ਦੇਖੋ, ਤੇ ਇਹ ਹੈਗਾ ਸਾਰਾ ਡਰਾਈ ਫਰੂਟਸ, ਅਖਰੋਟ, ਸੌਗੀ, ਬਦਾਮ, ਕਾਜੂ, ਟੂਟੀ ਫਰੂਟੀ ਤੇ ਇਲਾਇਚੀ ਪਾਊਡਰ, ਠੀਕ ਹੈ ਜੀ। ਤੇ ਇਹ ਹੈਗਾ ਆਪਣੇ ਕੋਲੇ ਦਹੀਂ, ਇਹ ਚੀਨੀ ਮੈਂ ਗ੍ਰਾਈਂਡ ਕਰ ਲਈ ਆ, ਤੇ ਇਹ ਹੈਗੇ ਆਪਣੇ ਕੋਲੇ ਬੇਕਿੰਗ ਸੋਡਾ ਤੇ ਬੇਕਿੰਗ ਪਾਊਡਰ। ਤੇ ਹੁਣ ਆਪਾਂ ਇਹਨੂੰ ਬਣਾਉਣਾ ਕਿਵੇਂ ਆ, ਉਹ ਮੈਂ ਤੁਹਾਨੂੰ ਦੱਸਾਂ ਵੀ ਆਪਾਂ ਫਟਾਫਟ ਬਣਾਈਏ ਕਿਵੇਂ। ਕੱਲੀ ਕੱਲੀ ਚੀਜ਼ ਤੁਹਾਨੂੰ ਮੈਂ ਪਾ ਕੇ ਦੱਸਦੀ ਆ ਵੀ ਆਪਾਂ ਇਹ ਕਿੱਦਾਂ ਬਣਾਉਣਾ ਹੈਗਾ। ਤਾਂ ਆਜੋ, ਆਪਾਂ ਇੱਕ ਇਸ ਤਰ੍ਹਾਂ ਦਾ ਵੱਡਾ ਬਾਉਲ ਲਵਾਂਗੇ, ਠੀਕ ਆ। ਇਹਦੇ ਵਿੱਚ ਆਪਾਂ ਮਿਕਸ ਕਰਾਂਗੇ। ਆਹ ਆਪਣੀ ਮੈਜ਼ਰਮੈਂਟ ਆ, ਇਹ ਵਾਲੀ ਜਿਹੜੀ ਕੌਲੀ ਆ ਮੈਂ ਇਹਦੇ ਨਾਲ ਮਿਣ ਕੇ ਚੀਨੀ ਬਣਾਈ ਆ। ਇਹਨੂੰ ਆਪਾਂ, ਇਹ ਜਿਹੜੀ ਚੀਨੀ ਹੈਗੀ ਆ ਇਹ ਇੱਕ ਕੌਲੀ ਆ ਇਹ ਵਾਲੀ, ਤਾਂ ਆਪਾਂ ਇਹਦਾ ਡੇਢ ਗੁਣਾ ਜਿਹੜਾ ਹੈਗਾ ਸੂਜੀ ਪਾਵਾਂਗੇ। ਸੂਜੀ ਮੈਂ ਜਲਦੀ ਇਹਨੂੰ ਫਰਿੱਜ ਦੇ ਵਿੱਚ ਰੱਖਿਆ ਹੁੰਦਾ ਤਾਂ ਕਿ ਅੱਜ ਕੱਲ ਬਰਸਾਤ ਦੇ ਮੌਸਮ ਦੇ ਵਿੱਚ ਇਹਦੇ ਵਿੱਚ ਕੋਈ ਸੁੰਡ ਵਗੈਰਾ ਨਾ ਪੈਣ। ਤੇ ਤੁਹਾਨੂੰ ਵੀ ਮੈਂ ਇਹੀ ਸੁਜੈਸਟ ਕਰੂੰਗੀ ਕਿ ਘਰੇ ਤੁਸੀਂ ਵੀ ਸੂਜੀ ਹੈ ਜਿਹੜੀ ਆਪਣੀ ਫਰਿੱਜ ਦੇ ਵਿੱਚ ਰੱਖਣੀ ਹੈ। ਇਹ ਡੇਢ ਕੱਪ ਆਪਣੀ ਸੂਜੀ ਪਾਉਣੀ ਆ ਆਪਾਂ, ਠੀਕ ਹੈ ਜੀ। ਤਾਂ ਉਸ ਤੋਂ ਪਹਿਲਾਂ ਆਪਾਂ ਕੀ ਕਰਨਾ ਹੈਗਾ, ਉਸ ਤੋਂ ਪਹਿਲਾਂ ਆਪਾਂ ਪਾਵਾਂਗੇ, ਮੈਂ ਤੁਹਾਨੂੰ ਵੈਸੇ ਦੱਸਿਆ, ਉਸ ਤੋਂ ਪਹਿਲਾਂ ਆਪਾਂ ਇਸੇ ਚੀਨੀ ਦਾ ਆਪਾਂ ਮਿਣਾਂਗੇ। ਇਹ ਕੌਲੀ ਵੀ ਇਹਦੇ ਬਰਾਬਰ ਹੈਗੀ ਆ। ਇਹ ਹੁਣ ਦੇਖੋ ਅੱਧਾ ਕੱਪ ਆਪਾਂ ਲੈਣੀ ਆ ਦਹੀਂ, ਇਹ ਮੈਂ ਰੂਮ ਟੈਂਪਰੇਚਰ ਵਿੱਚ ਵਾਸਤੇ ਰੱਖਤੀ ਸੀਗੀ, ਠੀਕ। ਆ ਲਓ, ਇਹ ਅੱਧੀ ਕੌਲੀ ਆਪਣੇ ਕੋਲੇ ਘਿਓ ਹੋ ਗਿਆ, ਠੀਕ ਹੈ। ਦੇਖੋ ਆਪਣੀ ਚੀਨੀ ਤੇ ਸੂਜੀ ਤੇ ਘਿਓ ਤੇ ਦਹੀਂ ਚਾਰੇ ਚੀਜ਼ਾਂ ਹੋ ਗਈਆਂ ਮਿਕਸ। ਦੇਖੋ ਹਲਵਾ ਬਣ ਗਿਆ ਵਾਈਟ। ਤਾਂ ਹੁਣ ਆਪਾਂ ਇਹਦੇ ਚ ਐਡ ਕਰਾਂਗੇ ਥੋੜਾ ਥੋੜਾ ਕਰਕੇ ਦੁੱਧ ਪਾਵਾਂਗੇ ਆਪਾਂ, ਜਿਹੜਾ ਆਹ ਤਿੰਨ ਸੌ ਗ੍ਰਾਮ ਦੁੱਧ ਆ ਮੇਰੇ ਕੋਲੇ, ਤੇ ਪਰ ਇਹਨੂੰ ਆਪਾਂ ਪਾਵਾਂਗੇ ਥੋੜਾ ਥੋੜਾ ਕਰਕੇ, ਠੀਕ ਹੈ। ਇਹਨੂੰ ਆਪਾਂ ਇੱਕਦਮ ਜ਼ਿਆਦਾ ਨਹੀਂ ਪਾਵਾਂਗੇ। ਤਾਂ ਇਹਦੇ ਵਿੱਚ ਇਸ ਤਰ੍ਹਾਂ ਸਪੂਨ ਨਾਲ ਹੀ ਆਪਾਂ ਵੱਡੇ ਨਾਲ ਹਿਲਾਵਾਂਗੇ ਇਹਨੂੰ ਐਂ ਕਰਕੇ। ਸੂਜੀ ਜਿਵੇਂ ਜਿਵੇਂ ਫੁੱਲੀ ਜਾਊਗੀ ਉਵੇਂ ਉਵੇਂ ਆਪਾਂ ਇਹਦੇ ਵਿੱਚ ਦੁੱਧ ਆ ਜਿਹੜਾ ਉਹ ਐਡ ਕਰੀ ਜਾਵਾਂਗੇ। ਦੇਖੋ ਗਾੜਾ ਹੋ ਗਿਆ। ਹੁਣ ਚਮਚ ਆ ਜਿਹੜਾ ਵਿੱਚ ਇਹ ਹਿੱਲਣ ਲੱਗ ਪਿਆ ਇਹਦੇ। ਤਾਂ ਹੁਣ ਕੀ ਕਰਾਂਗੇ ਆਪਾਂ, ਥੋੜਾ ਜਿਹਾ ਦੁੱਧ ਜਿਹੜਾ ਇਹਦੇ ਵਿੱਚ ਹੋਰ ਐਡ ਕਰਾਂਗੇ, ਠੀਕ ਹੈ ਜੀ। ਤਾਂ ਦੁੱਧ ਥੋੜਾ ਜਿਹਾ ਐਡ ਕਰਕੇ ਇਹਨੂੰ ਆਪਾਂ ਫੇਰ ਇਦਾਂ ਕਰਕੇ ਮਿਕਸ ਕਰ ਦਿੰਦੇ ਹਾਂ। ਪਾਣੀ ਨਹੀਂ ਪਾਉਣਾ ਇਹਦੇ ਵਿੱਚ, ਤੇ ਤੁਸੀਂ ਕੇਕ ਮਾਰਕੀਟ ਦੇ ਜਿਹੜੇ ਹੈਗੇ ਉਹ ਭੁੱਲ ਜਾਓਗੇ। ਕੜਾਈ ਰੱਖ ਲਈ, ਇਹਦੇ ਚ ਨਮਕ ਪਾਤਾ ਹੈਗਾ ਤੇ ਉੱਪਰ ਗੈਸ ਤੇ ਇਹਨੂੰ ਦਸ ਤੋਂ ਪੰਦਰਾਂ ਮਿੰਟ ਵਾਸਤੇ ਆਪਾਂ ਇਹਨੂੰ ਗਰਮ ਹੋਣ ਰੱਖਾਂਗੇ, ਇਹਦੇ ਵਿੱਚ ਭਾਂਡਾ ਰੱਖਣ ਵਾਸਤੇ।
ਤੇ ਨਾਲ ਹੀ ਆਪਣਾ ਜਿਹੜਾ ਸਟੈਂਡ ਆ ਉਹ ਗਰਮ ਹੋ ਜਾਊਗਾ ਤੇ ਇਹਨੂੰ ਆਪਾਂ ਦਸ ਤੋਂ ਪੰਦਰਾਂ ਮਿੰਟ ਇਦਾਂ ਢੱਕ ਕੇ ਰੱਖਾਂਗੇ, ਗਰਮ ਹੋਣ ਦਿੰਦੇ। ਮਿਕਸਰ ਆਪਣਾ ਰੱਖਿਆ ਹੋਇਆ ਤੇ ਆਪਣੀ ਕੜਾਈ ਵੀ ਰੱਖੀ ਹੋਈ ਗਰਮ ਹੋਣ ਵਾਸਤੇ। ਉਨੀ ਦੇਰ ਆਪਾਂ ਕੀ ਕਰਾਂਗੇ, ਜਿਹੜੇ ਬਰਤਨ ਦੇ ਵਿੱਚ ਆਪਾਂ ਪਾਉਣਾ ਹੈਗਾ, ਐਡਾ ਮੈਂ ਬਾਉਲ ਲੈ ਲਿਆ ਕਿਉਂਕਿ ਦੂਜਾ ਤੁਸੀਂ ਜੋ ਵੀ ਤੁਹਾਡੇ ਕੋਲੇ ਸਟੀਲ ਦਾ, ਐਲੂਮੀਨੀਅਮ ਦਾ ਜੋ ਵੀ ਹੈਗਾ, ਤਾਂ ਇਹਨੂੰ ਆਪਾਂ ਸਾਰੇ ਨੂੰ ਇਸ ਤਰ੍ਹਾਂ ਕਰਕੇ ਦੇਸੀ ਘਿਓ ਲਾਵਾਂਗੇ ਆਸੇ-ਪਾਸੇ। ਆਟਾ ਹੋਵੇ, ਮੈਦਾ ਹੋਵੇ, ਜੋ ਮਰਜ਼ੀ ਹੋਵੇ, ਤਾਂ ਇਸ ਤਰ੍ਹਾਂ ਕਰਕੇ ਆਪਾਂ ਸਾਰੇ ਦੇ ਵਿੱਚ ਇਦਾਂ ਧੂਣਾਂਗੇ। ਲਓ ਜੀ, ਇਹ ਜਿਹੜਾ ਆਪਾਂ ਹੁਣ ਬਰਤਨ ਗਾਰਨਿਸ਼ ਕਰਕੇ ਰੱਖਿਆ ਸੀਗਾ, ਇਹਦੇ ਵਿੱਚ ਹੁਣ ਆਪਾਂ, ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਇਹ ਘਰ ਕੁੱਟੀ ਆ ਮੈਂ ਮੈਂ ਮਾਰਕੀਟ ਦਾ ਇਲਾਇਚੀ ਪਾਊਡਰ ਨਹੀਂ ਲੈ ਕੇ ਆਉਂਦੀ ਕਿਉਂਕਿ ਉਹਦੇ ਵਿੱਚ ਕੋਈ ਪਤਾ ਹੀ ਨਹੀਂ ਹੁੰਦਾ ਵੀ ਕੀ ਆਪਣਾ ਮਿਕਸ ਕੀਤਾ ਕੀ ਨਹੀਂ ਕੀਤਾ ਹੈਗਾ। ਠੀਕ ਹੈ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਵਿੱਚ ਮਿਕਸ ਕਰ ਦਾਂਗੇ। ਇਹਦੇ ਵਿੱਚ ਹੁਣ ਆਪਾਂ ਨੀਚੇ ਲਾਵਾਂਗੇ ਥੋੜੇ ਜਿਹੇ ਬਦਾਮ ਇਦਾਂ ਕਰਕੇ, ਥੋੜੀ ਜੀ ਟੂਟੀ ਫਰੂਟੀ ਵੀ ਪਾ ਦਿੰਨੇ ਆ ਜਾਂ ਉੱਪਰ ਲਗਾ ਦਾਂਗੇ। ਥੋੜੇ ਜਿਹੇ ਆਪਾਂ ਕਾਜੂ ਵੀ ਪਾਉਣੇ ਆ, ਤਾਂ ਥੋੜੇ ਜਿਹੇ ਆਪਾਂ ਅਖਰੋਟ ਵੀ ਪਾਵਾਂਗੇ ਇਦਾਂ ਤੋੜ ਕੇ, ਥੋੜੇ ਜਿਹੇ ਅਖਰੋਟ ਵੀ ਪਾਵਾਂਗੇ ਤਾਂ ਕਿ ਆਪਣਾ ਜਿਹੜਾ, ਲਓ ਇਹਨੂੰ ਹੁਣ ਆਪਾਂ ਕੀ ਕਰਾਂਗੇ, ਇਹਨੂੰ ਆਪਾਂ ਆਪਣਾ ਜਿਹੜਾ ਮਿਸ਼ਰਣ ਹੈਗਾ ਇਹਦੇ ਵਿੱਚ ਪਲਟਾਂਗੇ। ਲਓ, ਤਾਂ ਹੁਣ ਇਹਨੂੰ ਆਪਾਂ ਥੋੜਾ ਜਿਹਾ ਟੈਪ ਕਰਾਂਗੇ ਇਦਾਂ ਕਰਕੇ। ਓਕੇ ਜੀ, ਹੁਣ ਇਹਦੇ ਵਿੱਚ ਸਾਰਿਆਂ ਨੂੰ ਪਹਿਲਾਂ ਆਪਾਂ ਅਖਰੋਟ ਲਾਉਣੇ ਆ। ਇਹ ਅਖਰੋਟ ਤੁਹਾਡੇ ਆਪਸ਼ਨਲ ਆ, ਬਾਕੀ ਤੁਹਾਡੇ ਕੋਲ ਜੋ ਵੀ ਮਟੀਰੀਅਲ ਪਿਆ ਹੋਊਗਾ ਉਹ ਤੁਸੀਂ ਲਾ ਸਕਦੇ ਹੋ। ਮੈਂ ਤੁਹਾਨੂੰ ਇਹ ਹੁਣ ਇਹਦੇ ਉੱਤੇ ਹੋਰ ਥੋੜੀ ਜਿਹੀ ਆਪਾਂ ਸੌਗੀ ਪਾ ਦੇਵਾਂਗੇ। ਦੇਖੋ, ਮਾਰਕੀਟ ਦੇ ਵਿੱਚੋਂ ਲੈ ਕੇ ਆਪਾਂ ਕਰੀਮ ਵਾਲਾ ਖਾਣਾ ਕੋਈ ਫਾਇਦਾ ਨਹੀਂ ਹੈਗਾ ਉਹਦਾ। ਸਾਰੀ ਇਦਾਂ ਸੌਗੀ ਪਾਵਾਂਗੇ ਤੇ ਉੱਤੇ ਆਪਾਂ ਪਾਵਾਂਗੇ ਕਾਜੂ ਹੋਰ। ਲਓ ਜੀ, ਆਪਾਂ ਸਾਰੇ ਹੀ ਪਾਤੇ। ਲਓ ਦੇਖੀਏ, ਆਪਣੀ ਕੜਾਈ ਹੋ ਗਈ ਹੈ ਗਰਮ। ਤਾਂ ਇਹਨੂੰ ਆਪਾਂ ਪਹਿਲਾਂ ਨਾ ਗੈਸ ਥੋੜੀ ਪਹਿਲਾਂ ਫੁੱਲ ਸੀਗੀ, ਹੁਣ ਇਹਨੂੰ ਆਪਾਂ ਡਾਊਨ ਕਰ ਲਾਂਗੇ। ਲਓ ਜੀ, ਇਹਨੂੰ ਆਪਾਂ ਰੱਖ ਕੇ ਤਾਂ ਲਓ ਜੀ, ਹੁਣ ਆਪਾਂ ਇਹਨੂੰ ਟਿਕਾਤਾ। ਇਹਨੂੰ ਹੁਣ ਉੱਤੋਂ ਆਪਾਂ ਕਵਰ ਕਰਾਂਗੇ। ਤਾਂ ਜਿਹੜੀ ਆਪਣੀ ਗੈਸ ਹੈਗੀ ਆ, ਉਹ ਆਪਣੀ ਮੀਡੀਅਮ ਤੋਂ ਲੋ ਆ। ਤਾਂ ਇਹਨੂੰ ਹੁਣ ਆਪਾਂ ਪੰਤਾਲੀ ਮਿੰਟ ਵਾਸਤੇ ਇਦਾਂ ਹੀ ਪਏ ਰਹਿਣ ਦਾਂਗੇ। ਤਾਂ ਤੁਸੀਂ ਇਹਨੂੰ ਟਾਈਮ ਨੋਟ ਕਰ ਲਓ ਹੁਣ, ਠੀਕ ਹੈ ਜੀ। ਫਰੈਂਡਸ, ਦੇਖੀਏ ਆਪਾਂ, ਕੇਕ ਬਣ ਗਿਆ ਆਪਣਾ। ਵੈਸੇ ਮੈਂ ਗੈਸ ਬੰਦ ਕਰਤੀ ਆ ਤੇ ਪੈਂਹਠ ਸੱਤਰ ਮਿੰਟ ਹੋ ਗਏ। ਪੰਤਾਲੀ ਮਿੰਟਾਂ ਤੋਂ ਜ਼ਿਆਦਾ ਟਾਈਮ ਲੱਗਿਆ ਕਿਉਂਕਿ ਆਪਾਂ ਮੀਡੀਅਮ ਫਲੇਮ ਤੇ ਬਣਾ ਰਹੇ ਸੀਗੇ ਇਹਨੂੰ। ਤੇ ਵਿੱਚ ਦੀ ਮੈਂ ਦੇਖ ਲਿਆ ਸੀ ਇੱਕ ਦੋ ਵਾਰੀ ਨਾਈਫ ਦੀ ਸਹਾਇਤਾ ਨਾਲ, ਤੇ ਉਹ ਨਹੀਂ ਬਣਿਆ ਸੀ। ਤੇ ਹੁਣ ਆਪਾਂ ਦੇਖਦੇ ਹਾਂ ਜੀ। ਲਓ ਜੀ, ਤਾਂ ਆਪਾਂ ਥੋੜਾ ਜਿਹਾ ਇਹਦੇ ਵਿੱਚ ਨਾ ਆ ਸਪੂਨ ਦੀ ਡੰਡੀ ਦੇ ਨਾਲ ਆਪਾਂ ਇਹਨੂੰ ਚੈੱਕ ਕਰ ਲੈਂਦੇ ਹਾਂ। ਆਪਾਂ ਸੈਂਟਰ 'ਚ ਕਰਾਂਗੇ, ਦੇਖੋ ਬਿਲਕੁਲ ਚਮਚ ਪਲੇਨ ਹੈਗਾ। It means ਕਿ ਆਪਣਾ ਜਿਹੜਾ ਕੇਕ ਆ ਉਹ ਬਣ ਗਿਆ। ਤਾਂ ਇਹਨੂੰ ਹੁਣ ਆਪਾਂ ਬਾਹਰ ਕੱਢਦੇ ਹਾਂ। ਦੇਖੋ ਕਿੰਨਾ ਪਿਆਰਾ ਕੇਕ ਬਣ ਗਿਆ ਆਪਣਾ। ਹੁਣ ਇਹਨੂੰ ਆਪਾਂ ਨਾ, ਇਹਨੂੰ ਵੈਸੇ ਬਹੁਤ ਵਧੀਆ ਆ ਗਈ ਹੈ ਹਨਾ, ਕਿਉਂਕਿ ਭਾਂਡਾ ਗਰਮ ਆ, ਤੇ ਇਹਨੂੰ ਆਪਾਂ ਕੱਪੜੇ ਨਾਲ ਢੱਕ ਦਿੰਨੇ ਆ, ਠੀਕ ਹੈ ਜੀ। ਤਾਂ ਇਹਨੂੰ ਆਪਾਂ ਮਤਲਬ ਅੱਧੇ ਕੁ ਘੰਟੇ ਬਾਅਦ ਦੇਖਦੇ ਹਾਂ। ਪੰਦਰਾਂ ਵੀਹ ਮਿੰਟ ਹੋ ਗਏ ਆ ਤੇ ਆਪਾਂ ਵੇਖੀਏ ਵੀ ਆਪਣਾ ਕੇਕ ਆ ਜਿਹੜਾ ਨਿਕਲਦਾ ਬਾਹਰ। ਕੱਪੜਾ ਆਪਾਂ ਉਤਾਰਤਾ ਤੇ ਪਹਿਲਾਂ ਨਾ ਆਪਾਂ ਇਹਨੂੰ ਥੋੜਾ ਜਿਹਾ ਨਾਈਫ ਦੇ ਨਾਲ ਕਰਾਂਗੇ ਇਸ ਤਰ੍ਹਾਂ। ਸਾਈਡਾਂ ਤੋਂ ਹਿੱਲ ਰਿਹਾ ਬਈ, ਠਰ ਗਿਆ ਆਪਣਾ ਕੇਕ ਆ ਜਿਹੜਾ, ਠੰਡਾ ਹੋ ਗਿਆ ਬਿਲਕੁਲ, ਠੀਕ ਆ। ਹੁਣ ਇਹਨੂੰ ਆਪਾਂ ਇਹ ਚ ਬਾਹਰ ਕੱਢਦੇ ਹਾਂ ਤੇ ਇਹਦੇ ਉੱਪਰ ਇੱਕ ਆਪਾਂ ਪਲੇਟ ਸਾਫ਼ ਕਰਕੇ ਮੁੱਦੀ ਮਾਰ ਲਵਾਂਗੇ ਇਸ ਤਰ੍ਹਾਂ ਕਰਕੇ। ਤਾਂ ਇਹਨੂੰ ਆਪਾਂ ਇਹ ਐਦਾਂ ਥੱਪ ਥਪਾ ਲਵਾਂਗੇ ਤੇ ਪਲੇਟ ਲਵਾਂਗੇ। ਤਾਂ ਇਹਨੂੰ ਆਪਾਂ ਘੁੱਟ ਕੇ ਫੜ ਕੇ ਇਦਾਂ ਡਾਇਰੈਕਸ਼ਨ ਇਹਦੀ ਸਿੱਧੀ ਕਰਾਂਗੇ ਆਪਾਂ, ਠੀਕ ਹੈ ਜੀ। ਲਓ, ਬਹੁਤ ਹੀ ਪਿਆਰਾ ਕੇਕ ਬਣ ਗਿਆ ਆਪਣਾ। ਤੇ thank you so ਮੱਚ ਤੁਹਾਡੇ ਸਪੋਰਟ ਕਰਕੇ, ਤੇ ਬਹੁਤ ਜ਼ਿਆਦਾ ਤੁਸੀਂ ਮੇਰੀ ਸਪੋਰਟ ਕੀਤੀ ਹੈਗੀ ਹੈ। ਤੇ ਆਪਾਂ ਕੇਕ ਕੱਟਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ।